ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਾਦੂ ਉਹ ਜਿਹੜਾ ਸਿਰ ਚੜ੍ਹ ਕੇ ਬੋਲੇ। ਆਪਣੇ ਮੂੰਹ ਤੇ ਆਪਣੀ ਤਾਰੀਫ ਹਰ ਕੋਈ ਕਰ ਲੈਂਦਾ ਹੈਗਾ, ਪਰ ਅਸਲ ਤਾਰੀਫ ਉਹ ਹੁੰਦੀ ਹੈ ਜਿਹੜੇ ਤੁਹਾਡੇ ਮੁਖਾਲਫੀਨ ਕਰਦੇ ਹੈ, ਤੁਹਾਡੇ ਦੁਸ਼ਮਣ ਕਰਦੇ ਹੈਗੇ ਆ। ਤੇ ਕੇਂਦਰ ਸਰਕਾਰ ਵੀ ਭਾਈ ਅੰਮ੍ਰਿਤਪਾਲ ਦੀ ਤਾਰੀਫ ਕਰਨੇ ਤੇ ਮਜਬੂਰ ਹੋ ਗਈ ਹੈ, ਉਹਨਾਂ ਦੀ ਇਮਾਨਦਾਰੀ ਦੀ ਕਾਇਲ ਹੋ ਗਈ ਹੈ। ਉਹ ਕਿਸ ਤਰ੍ਹਾਂ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਜਾਣ ਕੇ ਤੁਸੀਂ ਵੀ ਯਕੀਨਨ ਇਸ ਗੱਲ ਨੂੰ ਸੱਚ ਮੰਨੋਗੇ ਕਿ ਬਿਲਕੁਲ ਕੇਂਦਰ ਸਰਕਾਰ ਭਾਈ ਅੰਮ੍ਰਿਤਪਾਲ ਦੀ ਇਮਾਨਦਾਰੀ ਦੀ ਕਾਇਲ ਹੋ ਗਈ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਖਡੂਰ ਸਾਹਿਬ ਤੋਂ ਜਿੱਤੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਰੂਰਲ ਡਿਵੈਲਪਮੈਂਟ ਅਥਾਰਟੀ ਹੁੰਦੀ ਹੈ, ਮਿਨਿਸਟਰੀ ਹੈ ਜਿਹੜੀ, ਉਸ ਅਥਾਰਟੀ ਦਾ ਜ਼ਿਲ੍ਹਾ ਤਰਨਤਾਰਨ ਦਾ ਚੇਅਰਮੈਨ ਲਾਇਆ ਤੇ ਫਿਰੋਜ਼ਪੁਰ ਦਾ ਕੋ ਚੇਅਰਮੈਨ ਲਾਇਆ ਕੇਂਦਰ ਸਰਕਾਰ ਨੇ। ਇਹਦਾ ਮਤਲਬ ਇਹ ਹੁੰਦਾ ਹੈ ਰੂਰਲ ਡਿਵੈਲਪਮੈਂਟ ਅਥਾਰਟੀ ਦਾ ਕਿ ਥੱਲੇ ਤੱਕ ਲੋਕਾਂ ਨੂੰ ਸਾਰੀਆਂ ਸਕੀਮਾਂ ਦੱਸਣੀਆਂ ਵੀ ਆਹ ਆਹ ਭਾਈ ਤੁਹਾਨੂੰ ਸਕੀਮਾਂ ਮਿਲਣਗੀਆਂ, ਇਹ ਚੱਲਦੀਆਂ ਨੇ, ਇਹ ਤੇ ਸਬਸਿਡੀ ਹੈ, ਇਹ ਤੇ ਨਹੀਂ, ਜਾਂ ਥੱਲੇ ਜਿਹੜੇ ਗ੍ਰਾਂਟਾਂ ਸੈਂਕਸ਼ਨ ਹੋਈਆਂ ਉਹ ਕੰਮ ਹੋਏ ਆ ਜਾਂ ਨਾ ਹੋਏ ਆ। ਇਹ ਉਸ ਬੰਦੇ ਨੂੰ ਦਿੱਤਾ ਜਾਂਦਾ ਹੈ ਕਿ ਜਿਹੜੇ 'ਚ ਇਮਾਨਦਾਰੀ ਝਲਕਦੀ ਹੋਵੇ। ਕੇਂਦਰ ਸਰਕਾਰ ਨੇ ਇੱਕ ਬਹੁਤ ਪਹਿਲ ਕਦਮੀ ਕੀਤੀ ਹੈ ਕਿ ਇਸ ਨੂੰ, ਭਾਈ ਅੰਮ੍ਰਿਤਪਾਲ ਨੂੰ ਇਸ ਅਥਾਰਟੀ ਦਾ ਚੇਅਰਮੈਨ ਬਣਾਇਆ ਤੇ ਇਹਦੇ ਕੁਝ ਹਲਕੇ ਜਿਹੜੇ ਹੈਗੇ ਆ ਵਿਧਾਨ ਸਭਾ ਦੇ ਫਿਰੋਜ਼ਪੁਰ ਵਿੱਚ ਲੱਗਦੇ ਸੀ, ਕਿਉਂਕਿ ਉੱਥੇ ਸ਼ੇਰ ਸਿੰਘ ਘੁਬਾਇਆ ਜਿੱਤੇ ਹੋਏ ਨੇ, ਇਸ ਕਰਕੇ ਇਹਨੂੰ ਉੱਥੋਂ ਦਾ ਜਿਹੜਾ ਹੈਗਾ ਆਪਣਾ ਫਿਰੋਜ਼ਪੁਰ ਦਾ ਕੋ ਚੇਅਰਮੈਨ ਲਾਇਆ। ਹੁਣ ਕੇਂਦਰ ਸਰਕਾਰ ਦਾ ਜੇ ਆਪਾਂ ਸੋਚੀਏ ਤਾਂ ਉਹਨਾਂ ਨੇ ਇਹ ਸੋਚਿਆ ਵੀ ਕਿ ਇਮਾਨਦਾਰ ਬੰਦਾ ਇਮਾਨਦਾਰ ਬੰਦਾ ਹੀ ਲੋਕਾਂ ਤੱਕ ਸਕੀਮਾਂ ਲਿਜਾ ਸਕਦਾ ਹੈ, ਇਮਾਨਦਾਰ ਬੰਦਾ ਹੀ ਲੋਕਾਂ ਨੂੰ ਸਮਝਾ ਸਕਦਾ ਹੈ ਤੇ ਇਮਾਨਦਾਰ ਬੰਦਾ ਹੀ ਸਰਤਾ- ਸਰਕਾਰ ਤੱਕ ਉਹਦੀ ਰਿਪੋਰਟ ਹੈ ਜਿਹੜੀ ਸਟੇਟਸ ਰਿਪੋਰਟ ਆ ਉਹ ਦੇ ਸਕਦਾ ਵੀ ਇੱਥੇ ਆਹ ਸਕੀਮ ਚੱਲ ਰਹੀ ਸੀ, ਇਹਦਾ ਇੰਨਾ ਕੰਮ ਹੋਇਆ, ਇੰਨੀ ਇਹਦੇ ਵਿੱਚ ਮਿਲਾਵਟੀ ਹੋਈ ਹੈ, ਇੰਨਾ ਇਹਨਾਂ ਨੇ ਕੀਤਾ, ਆਹ ਖਾ ਗਏ ਜਾਂ ਇਹ ਨਹੀਂ ਹੋਇਆ। ਤਾਂ ਇਹਦਾ ਮਤਲਬ ਕਿਤੇ ਕਿਤੇ ਜੇ ਦੇਖੀਏ ਆਪਾਂ ਕੇਂਦਰ ਸਰਕਾਰ ਨੂੰ ਉਹਦਾ ਦਰਦ ਤਾਂ ਝਲਕਿਆ ਨਾ ਵੀ ਬੰਦੇ 'ਚ ਇਮਾਨਦਾਰੀ ਤਾਂ ਹੈ, ਪਰ ਠੀਕ ਹੈ ਵੀ ਤਾਨਾਸ਼ਾਹੀ ਰਵੱਈਏ ਕਰਕੇ ਜਿਹੜਾ ਹੈਗਾ ਉਹ ਬੰਦੇ ਨੂੰ ਅੰਦਰ ਦੇਤਾ, ਸਿਰਫ ਕਿ ਉਹ ਵਿਚਾਰਾ ਅੰਮ੍ਰਿਤ ਛਕਾਉਂਦਾ ਸੀ ਤੇ ਇੱਕ ਉਹ ਤੋਂ ਗਲਤੀ ਹੋ ਗਈ ਵੀ ਜਿਹੜਾ ਉਹ ਅਹ, ਉਹਨੂੰ ਹਮਲਾ ਸਮਝ ਲਓ ਜਾਂ ਉੱਥੋਂ ਜਬਰੀ ਬੰਦੇ ਛੁਡਾ ਲਿਆ ਥਾਣੇ 'ਚੋਂ, ਬਸ ਆਹ ਦੋ ਗਲਤੀਆਂ ਕਰਕੇ ਉਹ ਤੇ ਐਨਐਸ ਐਕਟ ਲਾਈ ਹੈ। ਤੇ ਇੱਕ ਉਹਦੇ ਪਿਤਾ ਨੇ ਸਭ ਤੋਂ ਵੱਡਾ ਦੋਸ਼ ਇਹ ਲਾਇਆ ਹੈ ਕਿ ਨਸ਼ੇ ਦਾ ਵੱਡਾ ਤਸਕਰ ਪੰਜਾਬ ਦਾ ਪੰਜਾਬ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ ਭੇਜਿਆ। ਹਾਲਾਂਕਿ ਉਹ ਜੇਲ੍ਹ ਹੈ ਜਿਹੜੀ ਐਨਐਸ ਐਕਟ ਤਹਿਤ ਜਿਹੜੇ ਕੋਈ ਗਤੀਆਂ ਵਿਧੀਆਂ ਕਰਦਾ ਆਪਣੇ ਦੇਸ਼ ਲਈ ਉਲਟ ਜਾਂ ਹੋਰ, ਤਾਂ ਉਹਨਾਂ ਲੋਕਾਂ ਨੂੰ ਉੱਥੇ ਭੇਜਿਆ ਜਾਂਦਾ। ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਸਰਕਾਰ ਨੇ ਉੱਥੇ ਨਸ਼ਾ ਤਸਕਰ ਨੂੰ ਭੇਜਿਆ। ਉਹ ਕਹਿੰਦਾ ਵੀ ਇੱਥੇ ਜਿਹੜੀ ਸਰਕਾਰ ਦੀ ਇੱਕ ਸਾਜ਼ਿਸ਼ ਹੋ ਸਕਦੀ ਹੈ। ਸਰਦਾਰ ਤਰਸੇਮ ਸਿੰਘ ਜਿਹੜੇ ਬਜ਼ੁਰਗ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਉਹ ਕਹਿੰਦੇ ਵੀ ਇੱਥੇ ਇੱਕ ਸਾਜ਼ਿਸ਼ ਹੈ ਸਰਕਾਰ ਦੀ ਤੇ ਉੱਥੇ ਮੇਰੇ ਪੁੱਤਰ ਦਾ ਜਾਂ ਜਿਹੜੇ ਉਹਦੇ ਨਾਲ ਮੁੰਡੇ ਹੋਰ ਨਾ, ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ, ਕਿਉਂਕਿ ਤਸਕਰ ਹੈ ਜਿਹੜੇ ਤਸਕਰ ਦੇ ਸਰਕਾਰਾਂ ਨਾਲ ਸੰਬੰਧ ਹੁੰਦੇ ਨੇ, ਅਫਸਰਸ਼ਾਹੀ ਨਾਲ ਸੰਬੰਧ ਹੁੰਦੇ ਆ, ਇਹ ਤੋਂ ਬਿਨਾਂ ਨਸ਼ਾ ਵਿਕਦਾ ਹੀ ਨਹੀਂ, ਜ਼ੋਰ ਲਾ ਲਓ ਚਾਹੇ। ਠੀਕ ਹੈ, ਸਫਾਈਆਂ ਕੋਈ ਜਿੰਨਾ ਮਰਜ਼ੀ ਦੇਈ ਚੱਲੇ, ਸਟੇਜਾਂ ਤੇ ਬੜਾ ਕੁਝ ਬੋਲਦੇ ਆ ਵੀ ਨਸ਼ਾ ਛਡਾਵਾਂਗੇ, ਅਸੀਂ ਆਹ ਕਰਾਂਗੇ, ਭ੍ਰਿਸ਼ਟਾਚਾਰ ਨੂੰ ਬੰਦ ਕਰਾਂਗੇ। ਇਹ ਬਾਹਰ ਕੁਝ ਹੋਰ ਆ, ਹਾਥੀ ਦੇ ਦੰਦ ਖਾਣ ਵਾਲੇ ਕੁਝ ਹੋਰ ਹੁੰਦੇ ਆ, ਦਿਖਾਉਣ ਵਾਲੇ ਕੁਝ ਹੋਰ ਹੁੰਦੇ। ਇਹ ਸਰਕਾਰਾਂ ਦਾ ਸ਼ੁਰੂ ਤੋਂ ਕੰਮ ਚੱਲਦਾ ਆ ਰਿਹਾ। ਪਰ ਜਿੱਥੇ ਕੇਂਦਰ ਸਰਕਾਰ ਨੇ ਕਿਹਾ ਕਿ ਸਾਡਾ ਭਾਈ ਅੰਮ੍ਰਿਤਪਾਲ ਨਾਲ ਐਨਐਸ ਐਕਟ ਲਾਉਣ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਕਿ ਪੰਜਾਬ ਸਰਕਾਰ ਨੇ ਸਟੇਟਸ ਰਿਪੋਰਟ ਭੇਜੀ ਹੈ, ਪੰਜਾਬ ਦੇ ਹਾਲਾਤਾਂ ਦੀ ਰਿਪੋਰਟ ਭੇਜੀ ਹੈ ਕਿ ਇਹ ਬੰਦੇ ਹਿੰਸਕ ਹੈਗੇ ਨੇ, ਲੜਾਈਆਂ ਝਗੜੇ ਕਰਨ ਦੇ ਆਦੀ ਹੈ ਤੇ ਇਹਨੂੰ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਜਿਹੜੀ ਹੈਗੀ ਹੈ ਕਿ ਤੇ ਐਨਐਸ ਐਕਟ ਲਾਈ ਜਾਵੇ। ਹੁਣ ਕੇਂਦਰ ਸਰਕਾਰ ਨੇ ਜੋ ਤੇ ਐਨਐਸ ਐਕਟ ਲਾਉਣੀ ਹੁੰਦੀ ਜਾਂ ਕੇਂਦਰ ਸਰਕਾਰ ਦਾ ਕੋਈ ਬੈਰ ਵਿਰੋਧ ਹੁੰਦਾ ਤਾਂ ਉਹਨੂੰ ਤਰਨਤਾਰਨ ਜ਼ਿਲ੍ਹੇ ਦਾ ਚੇਅਰਮੈਨ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਕੋ ਚੇਅਰਮੈਨ ਨਹੀਂ ਲਾਉਂਦੀ ਸੀ, ਸਰਕਾਰ ਬਣਾਉਂਦੀ ਨਹੀਂ ਸੀ, ਕਿਉਂਕਿ ਜਿਹੜੀ ਜ਼ਿਲ੍ਹਾ ਡਿਵੈਲਪਮੈਂਟ ਅਥਾਰਟੀ ਹੈ ਇਹ ਮਿਨਿਸਟਰੀ ਦੇ ਅੰਡਰ ਆਉਂਦੀ ਹੈ, ਤਾਂ ਉਹਦੇ 'ਚ ਜਿੰਨੀਆਂ ਸਕੀਮਾਂ ਲੋਕਾਂ ਤੱਕ ਜਾਗਰੂਕ ਕਰਨੀਆਂ, ਜਿੰਨੀਆਂ ਚੱਲ ਰਹੀਆਂ ਉਹਦੀ ਰਿਪੋਰਟ ਦੇਣੀ ਕਿ ਗਬਨ ਤਾਂ ਨਹੀਂ ਕੀਤਾ, ਸਕੀਮ ਪੂਰੀ ਹੋਈ ਹੈ, ਤਾਂ ਇੱਕ ਇਹ ਇਮਾਨਦਾਰ ਬੰਦੇ ਨੂੰ ਜਿਹੜਾ ਹੈਗਾ ਕੰਮ ਦਿੱਤਾ ਜਾਂਦਾ। ਇਸ ਤੋਂ ਪਹਿਲਾਂ ਵੀ ਅਸੀਂ ਇਸ ਮਾਧਿਅਮ ਰਾਹੀਂ ਕਹਿ ਗਏ ਸੀ ਵੀ ਇਮਾਨਦਾਰ ਬੰਦੇ ਨੂੰ ਕੰਮ ਦਿੱਤਾ ਜਾਂਦਾ। ਹੁਣ ਜਿਹੜੀ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਅੰਮ੍ਰਿਤਪਾਲ ਵਾਸਤੇ ਜਿਹੜਾ ਹੈਗਾ ਠੀਕ ਹੈ, ਪਰ ਹੁਣ ਜਿਹੜਾ ਆਪਾਂ ਗੱਲ ਕਰਦੇ ਹਾਂ ਵੀ ਅੰਮ੍ਰਿਤਪਾਲ ਨੇ ਚਲੋ ਐਨਐਸ ਐਕਟ ਲਾਤੀ ਪੰਜਾਬ ਸਰਕਾਰ ਨੇ, ਤੇ ਜਿਹੜਾ ਮਤਲਬ ਉਹ ਸਿਰਫ ਗਿਆ ਹੈਗਾ ਉਹ ਆਪਣਾ ਥਾਣੇ ਦੇ ਵਿੱਚ ਬੰਦੇ ਛੁਡਵਾਉਣ ਵਾਸਤੇ, ਸਿਰਫ ਇੰਨੀ ਹੀ ਉਹਦੇ ਤੇ ਹੈਗੀ ਵੀ ਇਹ ਹਿੰਸਕ ਘਟਨਾਵਾਂ ਕਰਨ ਦਾ ਆਦੀ ਆ, ਆਹੀ ਲਾਇਆ ਨਾ, ਤੇ ਜਾਂ ਉਹਨੇ ਅੰਮ੍ਰਿਤ ਛਕਾਇਆ, ਹੋਰ ਤਾਂ ਕਿਸੇ ਨੂੰ ਕੁਝ ਕਿਹਾ ਨਹੀਂ। ਹੁਣ ਜਿਹੜੇ ਬਾਈ ਪ੍ਰੋਜੈਕਟ ਕੇਂਦਰ ਸਰਕਾਰ ਵਾਪਸ ਲਿਜਾ ਰਹੀ ਹੈ ਪੰਜਾਬ ਸਰਕਾਰ ਤੋਂ ਕਿ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਨਹੀਂ, ਇੱਥੇ ਲੁੱਟਾਂ ਖੋਹਾਂ ਹੁੰਦੀਆਂ, ਚੋਰੀਆਂ ਡਕੈਤੀਆਂ ਹੁੰਦੀਆਂ, ਦਿਨ ਦਿਹਾੜੇ ਕਤਲ ਹੁੰਦੇ ਆ, ਬੰਦੇ ਮਾਰੇ ਜਾਂਦੇ ਆ, ਤਾਂ ਫਿਰ ਹੁਣ ਉਹ ਇੱਥੇ ਅੰਮ੍ਰਿਤਪਾਲ ਤਾਂ ਹੈ ਨਹੀਂ। ਹੁਣ ਸਰਕਾਰ ਕਿਹਤੇ ਦੋਸ਼ ਲਾਊਗੀ ਜਿਹਨੇ ਐਨਐਸ ਐਕਟ ਹੁਣ ਕਿਹਤੇ ਲਾਊਗੀ? ਹੁਣ ਜਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਲੱਗੇ ਐਨਐਸ ਐਕਟ, ਜਿਹੜੇ ਦਾ ਲਾਅ ਐਂਡ ਆਰਡਰ ਹੀ ਸਹੀ ਨਹੀਂ, ਤਾਂ ਕੇਂਦਰ ਸਰਕਾਰ ਨੇ ਬਾਈ ਦੇ ਬਾਈ ਪ੍ਰੋਜੈਕਟ ਆ ਜਿਹੜੇ ਠੱਪ ਕਰ ਦੇਣੇ, ਜਿੱਥੇ ਸਾਡੀ ਬਹੁਤ ਵੱਡੀ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ ਜਾਊਗੀ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਮਨ ਸ਼ਾਂਤੀ ਰਹੇ ਪੰਜਾਬ ਦੇ ਵਿੱਚ, ਜਿਹੜੇ ਪ੍ਰੋਜੈਕਟ ਲੱਗਣੇ ਚਾਹੀਦੇ, ਸਾਡੇ ਨੌਜਵਾਨ ਮੁੰਡਿਆਂ ਨੂੰ ਰੁਜ਼ਗਾਰ ਮਿਲੇ। ਤਾਂ ਜੋ ਜੇ ਜੇ ਪੰਜਾਬ ਸਰਕਾਰ ਨੂੰ ਅੰਮ੍ਰਿਤਪਾਲ ਨਹੀਂ ਚੰਗਾ ਲੱਗਦਾ, ਮੰਨ ਲਓ ਨਹੀਂ ਚੰਗਾ ਲੱਗਦਾ, ਤਾਂ ਜਦੋਂ ਪ੍ਰੋਜੈਕਟ ਚਲੇ ਗਏ, ਜਿਹੜੇ ਅੱਜ ਦਸ ਦਸ ਸਾਲ ਦੇ ਮੁੰਡੇ ਆ, ਕਿਸੇ ਦੀ ਉਮਰ ਅੱਠ ਸਾਲ ਹੈ, ਕਿਸੇ ਦੀ ਦਸ ਸਾਲ ਹੈ, ਕਿਸੇ ਦੀ ਪੰਦਰਾਂ ਸਾਲ ਹੈ, ਇਹ ਆਉਣ ਵਾਲੇ ਦਸ ਪੰਦਰਾਂ ਸਾਲਾਂ ਨੂੰ ਜਦੋਂ ਇੱਥੇ ਰੁਜ਼ਗਾਰ ਨਾ ਮਿਲਿਆ, ਫਿਰ ਇਹ ਵੀ ਅੰਮ੍ਰਿਤਪਾਲ ਹੀ ਬਣਨਗੇ, ਇਹ ਵੀ ਭਿੰਡਰਾਂ ਵਾਲੇ ਬਣਨਗੇ। ਫਿਰ ਫਿਰ ਇਹ ਚੀਜ਼ਾਂ ਨੂੰ, ਮੂਵਮੈਂਟਾਂ ਨੂੰ ਤੁਸੀਂ ਰੋਕੋਗੇ ਕਿਵੇਂ? ਕਿਉਂਕਿ ਜਦੋਂ ਬੇਰੁਜ਼ਗਾਰੀ ਹੋ ਜਾਂਦੀ ਹੈ, ਜਦੋਂ ਕਿਸੇ ਦੇਸ਼ ਦੇ ਵਿੱਚ, ਸਟੇਟ ਦੇ ਵਿੱਚ ਨਿਆਂ ਨਾ ਮਿਲੇ, ਕੰਮ ਨਾ ਮਿਲੇ, ਰੁਜ਼ਗਾਰ ਨਾ ਮਿਲੇ, ਤਾਂ ਫਿਰ ਉੱਥੇ ਜਿਹੜੀ ਹਿੰਸਕ ਘਟਨਾਵਾਂ ਵਾਪਰਦੀਆਂ ਹੀ ਵਾਪਰਦੀਆਂ। ਸੋ ਇਸ ਕਰਕੇ ਜਿਹੜੀ ਪੰਜਾਬ ਸਰਕਾਰ ਨੂੰ ਨਰਮਦਿਲੀ ਚਾਹੀਦੀ ਹੈ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਅੰਮ੍ਰਿਤਪਾਲ ਨੂੰ ਜਿਹੜਾ ਤੁਰੰਤ ਸਾਡੇ ਮੁਤਾਬਕ ਅਸੀਂ ਬੇਨਤੀ ਕਰਦੇ ਹਾਂ ਵੀ ਰਿਹਾ ਕਰਨਾ ਚਾਹੀਦਾ ਹੈ। ਜਿਹੜੇ ਦ- ਬਾਈ ਪ੍ਰੋਜੈਕਟ ਕੇਂਦਰ ਸਰਕਾਰ ਵਾਪਸ ਲਿਜਾ ਰਹੀ ਹੈ, ਉੱਥੇ ਸਰਕਾਰ ਜਿਹੜੀ ਸਾਡੀ ਪੰਜਾਬ ਸਰਕਾਰ ਗੌਰ ਕਰੇ, ਇਹ ਨਾ ਵੀ ਪਾਰਟੀਆਂ ਦੇ ਵਿੱਚ ਹੀ ਕਿਤੇ ਸਮੇਟੀ ਰਹਿ ਜੇ, ਵੀ ਬੀਜੇਪੀ ਇਹ ਕਹਿੰਦੀ ਹੈ ਜੀ, ਆਮ ਆਦਮੀ ਵਾਲੇ ਇਹ ਕਹਿੰਦੇ ਆ। ਉਹ ਤੁਹਾਡਾ ਰੌਲਾ ਹੋ ਸਕਦਾ ਵੋਟਾਂ ਦਾ, ਪਰ ਜਿਹੜੇ ਲੋਕ ਆ ਉਹਨਾਂ ਦਾ ਕੀ ਕਸੂਰ ਹੈ? ਇੱਥੇ ਫੈਕਟਰੀਆਂ ਲੱਗਣ, ਕਾਰੋਬਾਰ ਮਿਲੇ। ਜਿਹੜੇ ਅੱਜ ਚਾਰ ਚਾਰ ਸੌ ਦੇ ਕੰਡਕਟਰੀ ਕਰਦੇ ਆ, ਡਰਾਈਵਰੀ ਕਰਦੇ ਆ, ਕੋਈ ਵਿਚਾਰਾ ਕੁਛ ਕਰਦਾ, ਕੋਈ ਕੁਛ ਕਰਦਾ, ਸੋ ਇਹ ਜਿਹੜਾ ਹੈਗਾ ਕੰਮ ਆ ਸਾਰਾ ਠੱਪ ਹੋ ਗਿਆ। ਸੋ ਵੀਰੋ, ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਆਪਾਂ ਤੇ ਜਿਹੜੀ ਕੇਂਦਰ ਸਰਕਾਰ ਆ ਉਹ ਤੇ ਨਰਮ ਦਿਲੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।
ਕੇਂਦਰ ਸਰਕਾਰ ਭਾਈ ਅੰਮ੍ਰਿਤਪਾਲ ਦੀ ਇਮਾਨਦਾਰੀ ਦੀ ਕਾਇਲ ਹੋ ਗਈ ਹੈ। ਉਹ ਇਸ ਚੀਜ਼ ਤੋਂ ਪਤਾ ਲੱਗਦਾ ਹੈ ਕਿ ਕੇਂਦਰ ਸਰਕਾਰ ਨੇ ਰੂਰਲ ਡਿਵੈਲਪਮੈਂਟ ਅਥਾਰਟੀ ਦਾ ਚੇਅਰਮੈਨ ਜਿਹੜਾ ਵੈ ਉਹ ਭਾਈ ਅੰਮ੍ਰਿਤਪਾਲ ਨੂੰ ਬਣਾ ਦਿੱਤਾ ਹੈਗਾ ਵੈ। ਇਹ ਉਹ ਅਥਾਰਟੀ ਹੈ ਜਿਹਦੇ ਜ਼ਰੀਏ ਇਹ ਡਿਊਟੀਆਂ ਲਾਈਆਂ ਜਾਂਦੀਆਂ ਹੈ ਕਿ ਜਿਹੜੀਆਂ ਸਰਕਾਰ ਨੇ ਸਕੀਮਾਂ ਕੱਢੀਆਂ ਹੈ ਉਹ ਦਿਹਾਤੀ ਇਲਾਕਿਆਂ ਤੱਕ ਪਹੁੰਚਣ ਡਈਆਂ ਹੈਗੀਆਂ ਵੇ, ਲੋਕ ਉਹਨਾਂ ਤੋਂ ਕਿੰਨਾ ਫਾਇਦਾ ਚੁੱਕਣ ਡਏ ਹੈ ਜਾਂ ਲੋਕਾਂ ਦੇ ਹੱਕ 'ਚ ਉਹ ਕਿੰਨੀਆਂ ਫਾਇਦੇਮੰਦ ਹੈਗੀਆਂ ਹੈ, ਲੋਕ ਇਹਨਾਂ ਸਕੀਮਾਂ ਤੋਂ ਖੁਸ਼ ਹੈ ਜਾਂ ਨਹੀਂ ਹੈ। ਇਹ ਸਾਰੀ ਕਾਰਕਰਦਗੀ ਦੇ ਮੁਤੱਲਕ ਰਿਪੋਰਟ ਬਣਾ ਕੇ ਸਰਕਾਰ ਨੂੰ ਭੇਜਣੀ ਹੁੰਦੀ ਹੈ ਔਰ ਇਹਦੇ ਵਾਸਤੇ ਇਮਾਨਦਾਰ ਬੰਦਾ ਹੋਣਾ ਜ਼ਰੂਰੀ ਹੈਗਾ ਵੈ। ਜਦ ਕਿ ਕੇਂਦਰ ਸਰਕਾਰ ਜਿਹੜੇ ਕਿ ਮੁਖਾਲਫ ਨੇ ਭਾਈ ਅੰਮ੍ਰਿਤਪਾਲ ਦੇ, ਅੰਮ੍ਰਿਤਪਾਲ ਦੇ ਹੱਕ ਵਿੱਚ ਨਹੀਂ ਹੈਗੇ ਨੇ, ਉਹਨਾਂ ਨੇ ਹੁਣ ਇਸ ਕਮੇਟੀ ਦਾ ਜਿਹੜਾ ਚੇਅਰਪਰਸਨ ਹੈ ਉਹ ਭਾਈ ਅੰਮ੍ਰਿਤਪਾਲ ਨੂੰ ਚੁਣਿਆ ਔਰ ਉਹਨਾਂ ਨੂੰ ਇਸ ਦੀ ਡਿਊਟੀ ਸੌਂਪੀ ਹੈਗੀ ਹੈ। ਇਸ ਤੋਂ ਸਾਬਤ ਹੁੰਦਾ ਹੈ ਕਿ ਅੰਮ੍ਰਿਤਪਾਲ ਦੀ ਇਮਾਨਦਾਰੀ ਨੂੰ, ਉਹਨਾਂ ਦੀ ਸੱਚਾਈ ਨੂੰ ਕੇਂਦਰ ਸਰਕਾਰ ਵੀ ਮੰਨਦੀ ਹੈ। ਬੇਸ਼ੱਕ ਉਹ ਇਸ ਦਾ ਇਤਰਾਫ ਉਸ ਤਰ੍ਹਾਂ ਨਹੀਂ ਕਰਦੇ ਹੈਗੇ, ਲੇਕਿਨ ਕਈ ਸਟੇਟਮੈਂਟ ਦੇ ਵਿੱਚ ਕੇਂਦਰ ਸਰਕਾਰ ਦਾ ਇਹ ਕਹਿਣਾ ਹੈ ਕਿ ਅੰਮ੍ਰਿਤਪਾਲ ਤੇ ਜਿਹੜਾ ਐਨ ਐਸ ਏ ਐਕਟ ਲੱਗਾ ਹੈ ਉਹ ਅਸੀਂ ਨਹੀਂ ਲਾਇਆ ਹੈਗਾ, ਨਾ ਅਸੀਂ ਇਸ ਦੇ ਹੱਕ ਵਿੱਚ ਹੈਗੇ ਹਾਂ, ਬਲਕਿ ਪੰਜਾਬ ਸਰਕਾਰ ਨੇ ਸਟੇਟਮੈਂਟ ਘੱਲਾਈ ਸੀਗੀ ਅੰਮ੍ਰਿਤਪਾਲ ਦੇ ਖਿਲਾਫ ਕਿ ਹਿੰਸਕ ਬੰਦਾ ਹੈਗਾ ਵੈ, ਇਸ ਲਈ ਇਹਦੇ ਉੱਤੇ ਐਨ ਐਸ ਏ ਐਕਟ ਲੱਗਣਾ ਚਾਹੀਦਾ ਹੈਗਾ ਵੈ, ਵਰਨਾ ਅਸੀਂ ਐਨ ਐਸ ਏ ਲਾਉਣ ਦੇ ਹੱਕ ਵਿੱਚ ਨਹੀਂ ਹੈਗੇ, ਨਾ ਅਸੀਂ ਇਸ ਦਾ ਕਿਹਾ ਸੀਗਾ।
ਤੇ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੈ ਕਿ ਹੁਣ ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਸਹੀ ਨਾ ਹੋਣ ਦੀ ਵਜ੍ਹਾ ਤੋਂ ਵੀਹ ਬਾਈ ਪ੍ਰੋਜੈਕਟ ਜਿਹੜੇ ਵੈ ਉਹ ਖਤਮ ਕਰਨੇ ਦਾ ਕਿਹਾ ਹੈਗਾ ਵੈ। ਅਗਰ ਉਹ ਬਾਈ ਪ੍ਰੋਜੈਕਟ ਖਤਮ ਹੋ ਜਾਂਦੇ ਹੈਗੇ ਤੇ ਸੋਚੋ ਪੰਜਾਬ 'ਚ ਬੇਰੁਜ਼ਗਾਰੀ ਕਿੰਨੀ ਵੱਧ ਜਾਏਗੀ, ਕਿੰਨੀ ਜਿਹੜੇ ਨੌਜਵਾਨ ਹੈ ਉੱਥੇ ਕਾਰੋਬਾਰ ਕਰਦੇ ਆ ਉਹਨਾਂ ਦਾ ਠੱਪ ਹੋ ਜਾਏਗਾ ਔਰ ਆਵਾਮ ਨੂੰ ਇਹਦਾ ਕਿੰਨਾ ਨੁਕਸਾਨ ਹੋਏਗਾ। ਪੰਜਾਬ ਦੇ ਵਿੱਚ ਸਰੇਆਮ ਲੁੱਟ ਮਾਰ ਹੋ ਰਹੀ ਹੈ, ਦਿਨ ਦਿਹਾੜੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਵਾ, ਕੋਈ ਪੁੱਛ ਗਿੱਛ ਨਹੀਂ ਹੈਗੀ। ਇਨ ਇਸ ਲਾਅ ਐਂਡ ਆਰਡਰ ਦੀ ਸਥਿਤੀ ਨਾ ਸਹੀ ਹੋਣ ਦੀ ਵਜ੍ਹਾ ਤੋਂ ਕੇਂਦਰ ਸਰਕਾਰ ਨੇ ਬਾਈ ਪ੍ਰੋਜੈਕਟ ਜਿਹੜੇ ਹੈ ਉਹ ਤੋਂ ਖਤਮ ਕਰਨੇ ਦਾ ਕਿਹਾ ਹੈਗਾ ਵੈ ਔਰ ਇਹ ਪੰਜਾਬ ਸਰਕਾਰ ਵਾਸਤੇ ਲਮਹਾ ਫਿਕਰੀਆ ਹੈਗਾ ਵੈ ਕਿ ਜਿਹੜੀ ਆਵਾਮ ਦੇ ਹੱਕ ਵਿੱਚ ਨਹੀਂ ਹੈਗੀ। ਵੋਟਾਂ ਤੁਸੀਂ ਲੈਣ ਵਾਸਤੇ ਹੋਰ ਹੁੰਦੇ ਜੇ ਤੇ ਜਦੋਂ ਆਵਾਮ ਦੇ ਫਾਇਦੇ ਦੀ ਗੱਲ ਹੁੰਦੀ ਹੈ ਉੱਥੇ ਕਦੀ ਨਹੀਂ ਗੌਰ ਫਿਕਰ ਕੀਤੀ ਗਈ। ਆਪਸ ਦੇ ਵਿੱਚ ਤੁਹਾਡੀਆਂ ਰੰਜਿਸ਼ਾਂ ਹੋ ਸਕਦੀਆਂ, ਲੇਕਿਨ ਹਮੇਸ਼ਾ ਹਰ ਚੀਜ਼ ਦੇ ਵਿੱਚ ਸਿਆਸਤਦਾਨਾਂ ਨੂੰ ਆਵਾਮ ਦਾ ਜ਼ਰੂਰ ਸੋਚਣਾ ਚਾਹੀਦਾ ਹੈਗਾ ਵਾ ਜਿਹੜੇ ਉਹਨਾਂ ਦੀ ਵੋਟ ਲੈ ਕੇ ਕੁਰਸੀਆਂ ਹਾਸਲ ਕਰਦੇ ਆ। ਭਾਈ ਅੰਮ੍ਰਿਤਪਾਲ ਦਾ ਕਸੂਰ ਤੇ ਕੋਈ ਨਹੀਂ ਸੀਗਾ, ਅੰਮ੍ਰਿਤ ਛਕਾਉਂਦਾ ਸੀਗਾ, ਲੋਕਾਂ ਨੂੰ ਸਿੱਧੇ ਰਾਸਤੇ ਤੇ ਲਿਆਉਂਦਾ ਸੀ, ਨਸ਼ ਜਵਾਨ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀਗਾ ਔਰ ਅਗਰ ਉਹਨੇ ਆਪਣੇ ਕੁਛ ਬੰਦੇ ਜਿਹੜੇ ਆ ਜਿਹੜੇ ਜੇਲ੍ਹ 'ਚ ਜਿਹੜੇ ਥਾਣੇ ਫੜ ਕੇ ਲੈ ਗਏ ਸੀ ਉਹਨਾਂ ਨੂੰ ਛੁਡਾ ਲਿਆ ਤੇ ਇਸ ਬੇਸ ਤੇ ਉਹਨਾਂ ਦੇ ਉੱਤੇ ਇਹ ਜਿਹੜਾ ਵਾ ਐਡਾ ਵੱਡਾ ਐਕਟ ਲਾ ਦਿੱਤਾ ਗਿਆ ਹੈਗਾ ਵਾ। ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਔਰ ਭਾਈ ਅੰਮ੍ਰਿਤਪਾਲ ਤੇ ਲੱਗਾ ਐਨ ਐਸ ਏ ਖਤਮ ਕਰਨਾ ਚਾਹੀਦਾ ਹੈਗਾ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।